The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਜਿੱਥੇ ਕਿ ਬਹੁਤ ਸਾਰੇ ਲੋਕ ਇਸ ਭਾਰੀ ਮੀਂਹ ਦਾ ਆਨੰਦ ਮਾਣ ਰਹੇ ਨੇ, ਠੰਡੇ ਮੌਸਮ ਦਾ ਆਨੰਦ ਮਾਣ ਰਹੇ ਨੇ, ਪਰ ਇੱਕ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਇਸ ਭਾਰੀ ਮੀਂਹ ਦਾ ਕਹਿਰ ਵੀ ਦੇਖਣ ਨੂੰ ਮਿਲਿਆ, ਜਿੱਥੇ ਕਿ ਦੇਖਦੇ ਹੀ ਦੇਖਦੇ ਨੈਸ਼ਨਲ ਹਾਈਵੇ ਦੀ ਜਿਹੜੀ ਸੜਕ ਆ, ਉਹ ਜਿਹੜੀ ਪਹਾੜਾਂ ਤੋਂ ਹੇਠਾਂ ਵੱਲ ਨੂੰ ਧੱਸ ਜਾਂਦੀ ਹੈ। ਇਸ ਸਾਰੇ ਹਾਦਸੇ ਦੌਰਾਨ, ਘਟਨਾਕ੍ਰਮ ਦੌਰਾਨ ਇੱਕ ਟਰੱਕ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਦਰਅਸਲ ਤਸਵੀਰਾਂ ਨੇ ਜਿਹੜੀਆਂ ਪਠਾਨਕੋਟ ਚੰਬਾ ਡਲਹੌਜ਼ੀ ਨੈਸ਼ਨਲ ਹਾਈਵੇ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਹੜਾ ਕਿ ਦੁਨੇਹੇ ਪਿੰਡ ਆ, ਜਿਹੜਾ ਪਠਾਨਕੋਟ ਦਾ ਪੰਜਾਬ ਦਾ ਲਾਸਟ ਪਿੰਡ ਆ, ਦੁਨੇਹੇ ਪਿੰਡ ਆ ਜਿਹੜਾ, ਉੱਥੇ ਇਹ ਜਿਹੜੀ ਸਾਰੀ ਲੈਂਡ ਸਲਾਈਡਿੰਗ ਹੋਈ ਆ। ਤਾਂ ਜਦੋਂ ਟਰੱਕ ਲੰਘ ਰਹੇ ਹੁੰਦੇ ਨੇ, ਸਾਧਨ ਲੰਘ ਰਹੇ ਹੁੰਦੇ ਨੇ, ਤਾਂ ਭਾਰੀ ਮੀਂਹ ਦੇ ਕਾਰਨ ਇਹ ਮਿੱਟੀ ਦੇ ਵਿੱਚ ਪੋਲੀ ਪਈ ਹੁੰਦੀ ਹੈ, ਜਿਹੜੀ ਨਰਮ ਪਈ ਹੁੰਦੀ ਹੈ, ਤੇ ਇਸ ਕਾਰਨ ਦੇ ਕਾਰਨ ਵੱਡਾ ਹਾਦਸਾ ਵਾਪਰ ਜਾਂਦਾ। ਅਚਾਨਕ ਲੈਂਡ ਸਲਾਈਡਿੰਗ ਹੋ ਜਾਂਦੀ ਹੈ, ਰੋਡ ਟੁੱਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਪਿਛਲੇ ਤਕਰੀਬਨ 1-1.5 ਮਹੀਨੇ ਤੋਂ ਲਗਾਤਾਰ ਰੋਜ਼ਾਨਾ ਜਾਂ ਫਿਰ 1-2 ਦਿਨ ਛੱਡ ਕੇ ਮੀਂਹ ਪੈ ਰਿਹਾ ਤੇ ਉਸੇ ਕਾਰਨ ਮਿੱਟੀ ਨਰਮ ਹੋਈ ਆ, ਗਿੱਲੀ ਮਿੱਟੀ, ਇਸ ਕਰਕੇ ਅੱਜ ਇਸ ਨੇ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਿਆ। ਹਾਲਾਂਕਿ ਵਾਰ-ਵਾਰ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਕਿ ਇਹਨਾਂ ਪਹਾੜੀ ਇਲਾਕਿਆਂ ਦੇ ਵਿੱਚ ਸਾਵਧਾਨੀ ਦੇ ਨਾਲ ਜਾਇਆ ਜਾਵੇ, ਕਿਉਂਕਿ ਵੱਡੇ ਹਾਦਸੇ ਵਾਪਰ ਰਹੇ ਨੇ। ਕਦੇ ਕਿ ਇਹਨਾਂ ਹਾਈਵੇ ਦੇ ਉੱਪਰ ਜਿਹੜੀ ਲੈਂਡ ਸਲਾਈਡਿੰਗ ਦੇ ਨਾਲ ਮਿੱਟੀ ਆ ਜਾਂਦੀ ਆ, ਪਰ ਅੱਜ ਤਾਂ ਉਸ ਤੋਂ ਵੀ ਬੜਾ ਹਾਦਸਾ ਵਾਪਰ ਚੁੱਕਿਆ ਕਿ ਪਹਾੜਾਂ ਦੇ ਵਿੱਚ ਜਿਹੜਾ, ਹਾਲਾਂਕਿ ਪਹਾੜ ਅਤੇ ਪੰਜਾਬ ਦੇ ਜਿਹੜਾ ਕੰਢੇ ਤੇ ਪਿੰਡ ਪੈਂਦਾ, ਦੁਨੇਹੇ ਪਿੰਡ ਆ ਜਿਹੜਾ ਪਠਾਨਕੋਟ ਪੰਜਾਬ ਦਾ ਅਖੀਰਲਾ ਪਿੰਡ ਪੈ ਜਾਂਦਾ, ਨਾਲ ਹਿਮਾਚਲ ਦੀ ਸਰਹੱਦ ਲੱਗਦੀ ਹੈ। ਜਿਹੜਾ ਪਠਾਨਕੋਟ ਚੰਬਾ ਡਲਹੌਜ਼ੀ ਨੈਸ਼ਨਲ ਹਾਈਵੇ ਆ, ਉਸ ਦੇ ਉੱਪਰ ਇੱਕ ਵੱਡਾ ਹਾਦਸਾ ਵਾਪਰ ਚੁੱਕਿਆ। ਹਾਦਸੇ ਤੋਂ ਬਾਅਦ ਉਸ ਹਾਈਵੇ ਦੇ ਉੱਪਰ ਵੱਡਾ ਜਾਮ ਵੀ ਲੱਗ ਚੁੱਕਿਆ। ਲੰਬੀਆਂ ਲੰਬੀਆਂ ਲਾਈਨਾਂ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ, ਸਾਧਨ, ਮੋਟਰ ਗੱਡੀਆਂ, ਬਹੁਤ ਸਾਰੇ ਟਰੱਕ ਖੜੇ ਨੇ, ਕਿਉਂਕਿ ਇਹ ਰੋਡ ਇਸ ਟਾਈਮ ਬਲੌਕ ਹੋ ਚੁੱਕਿਆ। ਹਾਲਾਂਕਿ ਅੱਧਾ ਹਿੱਸਾ ਬਲੌਕ ਹੋ ਚੁੱਕਿਆ, ਤਸਵੀਰਾਂ ਦੇ ਵਿੱਚ ਅੱਧਾ ਹਿੱਸਾ ਜਿਹੜਾ ਉਹ ਜਿਹੜਾ ਨਜ਼ਰ ਆ ਰਿਹਾ, ਤੇ ਉਸ ਅੱਧੇ ਹਿੱਸੇ ਨੂੰ ਵੀ ਜਿਹੜਾ ਕ੍ਰਾਸ ਕਰਨ ਤੋਂ ਲੋਕ ਇਸ ਵਕਤ ਡਰਦੇ ਹੋਏ ਜਿਹੜੇ ਨਜ਼ਰ ਆਏ ਨੇ, ਕਿਉਂਕਿ ਲੋਕਾਂ ਨੂੰ ਇੰਜ ਮਹਿਸੂਸ ਹੋ ਰਿਹਾ, ਮਨ ਦੇ ਵਿੱਚ ਜਿਹੜਾ ਦਹਿਸ਼ਤ ਫੈਲ ਗਈ ਕਿ ਇਹ ਜਿਹੜਾ ਇਸ ਰੋਡ ਨੂੰ ਇਸ ਥਾਂ ਤੋਂ ਪਾਰ ਕਰਨ ਸਮੇਂ ਕਿ ਇਹ ਜਿਹੜਾ ਹਾਈਵੇ ਹੈ, ਇੱਥੋਂ ਵੀ ਜਿਹੜਾ ਇਸ ਤਰੀਕੇ ਲੈਂਡ ਸਲਾਈਡਿੰਗ ਨਾ ਹੋ ਜਾਵੇ। ਤਾਂ ਲਗਾਤਾਰ ਬਹੁਤ ਸਾਰੀਆਂ ਤਸਵੀਰਾਂ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਈਆਂ ਸੀ ਕਿ ਲਗਾਤਾਰ ਲੈਂਡ ਸਲਾਈਡਿੰਗ ਹੋਈ ਜਾਂਦੀ ਹੈ, ਹਾਈਵੇ ਬਲੌਕ ਤੱਕ ਹੋ ਜਾਂਦੇ ਨੇ। ਇੱਥੋਂ ਤੱਕ ਕਿ ਕੁਝ ਪਿਛਲੇ ਦਿਨੀ ਖਬਰ ਆਈ ਸੀ ਕਿ ਮਨਾਲੀ ਚੰਡੀਗੜ੍ਹ ਹਾਈਵੇ ਤੇ ਬਿਆਸ ਦਰਿਆ ਦਾ ਪਾਣੀ ਤੱਕ ਚੜ ਜਾਂਦਾ। ਪਰ ਇਸ ਸਭ ਦੇ ਵਿਚਾਲੇ ਅੱਜ ਪੰਜਾਬ ਦੇ ਬਿਲਕੁਲ ਕੰਢੇ ਤੇ ਪਿੰਡ ਆ, ਜਿਹੜਾ ਪੰਜਾਬ ਦਾ ਪਿੰਡ ਆ, ਹਾਲਾਂਕਿ ਹਿਮਾਚਲ ਦੇ ਕੰਢੇ ਤੇ ਦੁਨੇਹੇ ਪਿੰਡ ਤੋਂ ਤਸਵੀਰ ਆਈ ਹੈ ਕਿ ਨੈਸ਼ਨਲ ਹਾਈਵੇ ਦੀ ਜਿਹੜੀ ਸੜਕ ਆ, ਉਹ ਖਿਸਕ ਚੁੱਕੀ ਆ, ਟੁੱਟ ਚੁੱਕੀ ਆ, ਉਸ ਦੇ ਵਿੱਚ ਪਾੜ ਪੈ ਚੁੱਕਿਆ। ਪਾੜ ਪੈ ਕੇ ਕੋਈ ਪਾਣੀ ਨਹੀਂ ਚੱਲਿਆ, ਬਲਕਿ ਪਹਾੜਾਂ ਤੋਂ ਹੇਠਾਂ ਵੱਲ ਧੱਸ ਚੁੱਕੀ ਹੈ, ਜਿਸ ਦੀਆਂ ਕਿ ਐਕਸਕਲੂਸਿਵ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਨੇ ਕਿ ਕਿੰਨਾ ਲੰਬਾ ਇਸ ਲੈਂਡ ਸਲਾਈਡਿੰਗ ਤੋਂ ਬਾਅਦ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਜਾਮ ਵੀ ਲੱਗ ਚੁੱਕਿਆ ਹੈ।